ਕੁਝ ਸਮਾਂ ਪਹਿਲੋਂ ਹੜ੍ਹ ਆਏ ਸੀ। ਹੜ੍ਹ ਨਾਲ ਸਾਰੀ ਜ਼ਮੀਨ ਜਿਹੜੀ ਕਿ ਬਰਬਾਦ ਹੋ ਚੁੱਕੀ ਸੀ। ਉਸ ਤੋਂ ਬਾਅਦ ਸਾਡੀ khalsa aid ਨੇ ਬਾਂਹ ਫੜੀ। khalsa aid ਨੇ ਸਾਨੂੰ ਜ਼ਮੀਨ ਪੱਧਰ ਕਰਕੇ ਦਿੱਤੀ। ਉਸ ਤੋਂ ਬਾਅਦ ਜ਼ਮੀਨ ਪੱਧਰ ਕਰਨ ਤੋਂ ਬਾਅਦ khalsa aid ਨੇ ਬੀਜ ਦਿੱਤਾ ਸਾਨੂੰ, ਜੋ ਕਿ ਮੱਕੀ ਬੀਜੀ ਹੋਈ ਆ। ਅੱਜ ਅਸੀਂ ਇਸ ਮੱਕੀ ਦਾ ਅਚਾਰ ਪਾ ਰਹੇ ਹਾਂ ਤੇ ਬਹੁਤ ਜ਼ਿਆਦਾ ਖੁਸ਼ੀ ਹੈ ਇਸ ਚੀਜ਼ ਦੀ, ਕਿਉਂਕਿ ਅਸੀਂ ਮੁੜ ਜ਼ਮੀਨ ਸਾਡੀ ਵਾਹੀਯੋਗ ਬਣ ਗਈ ਆ। ਸਾਡੇ ਤੋਂ ਬੇਵੱਸ ਹੈ ਜੀ, ਸਾਡੇ ਤੋਂ ਤਾਂ ਨਹੀਂ ਸੀ ਜ਼ਮੀਨਾਂ ਬਣ ਸਕਦੀਆਂ। ਤਿੰਨ ਤੋਂ ਚਾਰ ਚਾਰ ਫੁੱਟ ਰੇਤ ਚੜ੍ਹ ਚੁੱਕੀ ਸੀ ਇਹ ਜ਼ਮੀਨ ਦੇ ਵਿੱਚ ਜਿਹੜੀ, ਤੇ ਇੱਥੇ ਆਹ ਜਿਹੜੀ ਤਾਰ ਸਿੰਘ ਵਾਲੀ ਜ਼ਮੀਨ ਦੇ ਵਿੱਚ ਪੱਚੀ ਤੋਂ ਤੀਹ ਫੁੱਟ ਖੱਡਾ ਪੈ ਚੁੱਕਾ ਹੈ, ਕਿਉਂਕਿ ਪਿਛਲੀ ਵਾਰੀ ਸਾਰੀ ਸਾਰੀ ਫਸਲ ਮਰ ਗਈ। ਇਹ ਤਾਰ ਸਿੰਘ ਦੀ ਵਿਚਾਰੇ ਦੀ ਕਣਕ ਵੀ ਨਹੀਂ ਬੀਜੀ ਗਈ ਜਿਹੜੀ ਕੋਈ, ਇਹਦੇ ਕੋਲੇ ਤਾਂ ਖਾਣ ਜੋਗੀ ਕਣਕ ਵੀ ਨਹੀਂ ਹੈਗੀ। ਹੁਣ ਉਹ ਜ਼ਮੀਨ ਆ ਮਕਈ ਆ ਤਾਰ ਸਿੰਘ ਦੀ ਜਿਹੜੀ ਆ ਹੈਗੀ ਆ, ਉਹ ਬੀਜੀ ਹੋਈ ਆ। khalsa aid ਨੇ ਸਾਡੀ ਜ਼ਮੀਨ ਪੱਧਰ ਕਰਕੇ ਦਿੱਤੀ ਆ। khalsa aid ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ।